ਅੱਜ Shri GURU HAR KRISHN ਮਹਾਰਾਜ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਰਹਿ ਰਹੀਆਂ ਹਨ, ਬੜੇ ਪਿਆਰ ਭਾਵਨਾ ਦੇ ਨਾਲ ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਹਨ। ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਅੱਠਵੇਂ ਗੁਰਦੇਵ, ਜਿਨ੍ਹਾਂ ਨੇ ਸਭ ਤੋਂ ਛੋਟੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਨੂੰ ਸੰਭਾਲਿਆ, ਇਸ ਜ਼ਿੰਮੇਵਾਰੀ ਨੂੰ ਸਾਂਭਿਆ। 5 ਸਾਲ ਦੀ ਉਮਰ ਵਿੱਚ ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਨੂੰ ਗੁਰਤਾ ਗੱਦੀ ਮਿਲਦੀ ਹੈ। 8 ਸਾਲ ਤੇ ਕੁਝ ਮਹੀਨੇ ਤੱਕ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਵਿਚਾਰਧਾਰਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦਾ ਪ੍ਰਚਾਰ ਕਰਦੇ ਹੋਏ ਦਿੱਲੀ ਦੀ ਧਰਤੀ ਉੱਤੇ ਜਦੋਂ ਚੇਚਕ ਦੀ ਬਿਮਾਰੀ ਵਧੀ ਹੈ, ਇੰਨਾ ਭਿਆਨਕ ਅਸਰ ਹੋਇਆ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦਾ ਘਰ ਜਿਹੜਾ ਹੈ ਉਹ ਅਧਿਆਤਮਿਕਤਾ ਦੀ ਗੱਲ ਕਰਦਾ ਹੈ ਨਾ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦਾ ਘਰ ਰੂਹਾਨੀਅਤ ਦੀ ਗੱਲ ਕਰਦਾ ਹੈ, ਉੱਥੇ ਜੇਕਰ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਫਿਲਾਸਫੀ ਨੂੰ ਪੜ੍ਹੋਗੇ ਨਾ, ਪ੍ਰਿੰਸੀਪਲ ਸਤਬੀਰ ਸਿੰਘ ਹੋਣਾਂ ਨੇ ਕਿਤਾਬ ਲਿਖੀਆਂ ਨੇ, ਇੱਕ ਕਿਤਾਬ ਹੈ, ਉਹਦਾ 2 ਭਾਗਾਂ 'ਚ ਕਿਤਾਬ ਛਪੀ ਹੋਈ ਹੈ। ਕਿਤਾਬ ਦਾ ਨਾਮ ਹੈ ਸਾਡਾ ਇਤਿਹਾਸ, ਉਹ ਭਾਗ 1 ਤੇ ਭਾਗ 2 ਵਿੱਚ ਹੈ। ਜੇਕਰ ਕੋਈ ਪੜ੍ਹਨਾ ਚਾਹੇ ਕਿ ਸਾਡਾ ਇਤਿਹਾਸ ਕੀ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਤੱਕ ਸਾਰਾ ਇਤਿਹਾਸ ਉਹਦੇ 'ਚ ਲਿਖਿਆ ਹੋਇਆ ਹੈ। ਕਿਤਾਬ ਦਾ ਨਾਮ ਹੈ ਸਾਡਾ ਇਤਿਹਾਸ, ਪ੍ਰਿੰਸੀਪਲ ਸਤਬੀਰ ਸਿੰਘ ਰਾਈਟਰ ਨੇ, 2 ਭਾਗਾਂ ਦੀ ਇਹ ਕਿਤਾਬ ਹੈ। ਜਿੱਥੇ ਗੁਰੂ ਨਾਨਕ ਸਾਹਿਬ ਘਰ ਨੇ ਰੂਹਾਨੀਅਤ ਦੀ ਗੱਲ ਕੀਤੀ ਹੈ, ਉੱਥੇ ਮੱਲ ਅਖਾੜੇ ਵੀ ਕਾਇਮ ਕਰਾਏ ਨੇ ਤਾਂ ਕਿ ਜਿਹੜੇ ਮੇਰੇ ਸਿੱਖ ਨੇ ਉਹ ਤੰਦਰੁਸਤ ਰਹਿਣ, ਇਹਨਾਂ ਦੀ ਤੰਦਰੁਸਤੀ ਜਿਹੜੀ ਹੈ ਬਰਕਰਾਰ ਰਹੇ। ਗੁਰੂ ਹਰਿ ਰਾਏ ਮਹਾਰਾਜ ਪਾਤਸ਼ਾਹ ਨੇ ਫਿਰ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਫਿਰ ਇੱਕ ਦਵਾਖਾਨਾ ਵੀ ਕਾਇਮ ਕੀਤਾ। ਅੱਜ ਚਾਹੀਦਾ ਸਾਡੀਆਂ ਸੰਸਥਾਵਾਂ ਨੂੰ ਇਹ ਸੀ, ਸਰਮੌਰ ਸੰਸਥਾਵਾਂ ਨੂੰ, ਕਿ ਸਾਡੇ ਕੋਲ ਅੱਜ ਇੱਕ ਦੁਨੀਆ ਦਾ ਵੱਡਾ ਇੱਕ ਹਸਪੀਟਲ ਹੁੰਦਾ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ, ਜਿੱਥੇ ਗੁਰੂ ਹਰਿ ਰਾਏ ਮਹਾਰਾਜ ਪਾਤਸ਼ਾਹ ਨੇ ਦਵਾਖਾਨਾ ਕਾਇਮ ਕੀਤਾ ਸੀ। ਪਰ ਮਾਫ ਕਰਿਓ, ਸਾਨੂੰ ਭਾਵੇਂ ਬੇਸ਼ੱਕ ਗੱਲ ਸੁਣਨ 'ਚ ਚੰਗੀ ਨਾ ਲੱਗੇ, ਅਸੀਂ ਕੀਰਤਪੁਰ ਸਾਹਿਬ ਨੂੰ ਹੁਣ ਇੱਕ ਕੰਮ ਵਾਸਤੇ ਰੱਖ ਲਿਆ ਕਿ ਸਿਰਫ ਜਾ ਕੇ ਉੱਥੇ ਫੁੱਲ ਪਾ ਕੇ ਆਉਣੇ ਆ, ਉੱਥੇ ਜਾ ਕੇ ਆਪਣੀਆਂ ਅਸਥੀਆਂ ਜਿਹੜੀਆਂ ਨੇ ਉਹਨਾਂ ਨੂੰ ਪ੍ਰਵਾਹ ਕਰਕੇ ਆਉਣਾ ਹੈ। ਰਹਿਤ ਮਰਿਆਦਾ ਨੂੰ ਪੜ੍ਹਿਓ, ਉਹਦੇ 'ਚ ਕਿਤੇ ਇਸ ਗੱਲ ਨੂੰ ਕੋਡ ਨਹੀਂ ਕੀਤਾ ਹੋਇਆ ਕਿ ਕੀਰਤਪੁਰ ਸਾਹਿਬ ਜਾ ਕੇ ਪਤਾਲਪੁਰੀ ਵਿੱਚ ਜਾ ਕੇ ਹੀ ਆਪਣੀਆਂ ਅਸਥੀਆਂ ਨੂੰ ਜਲ ਪ੍ਰਵਾਹ ਕਰਨਾ ਹੈ।
ਉੱਥੇ ਕਿਤੇ ਵੀ ਇਸ ਗੱਲ ਨੂੰ ਨੋਟ ਨਹੀਂ ਕੀਤਾ ਹੋਇਆ। ਜੇਕਰ ਜਾਂਦੇ ਹੋ ਕੀਰਤਪੁਰ ਸਾਹਿਬ ਦੀ ਧਰਤੀ ਉੱਤੇ, ਉੱਥੇ ਦੇ ਇਤਿਹਾਸ ਨੂੰ ਪੜ੍ਹੋ। ਜਿੱਥੇ ਇਹ ਗੱਲ ਪੜ੍ਹਦੇ ਹੋ ਕਿ ਗੁਰੂ ਹਰ ਰਾਏ ਮਹਾਰਾਜ ਪਾਤਸ਼ਾਹ ਦੇ ਇੱਥੇ ਸੰਸਕਾਰ ਹੋਏ ਨੇ, ਉੱਥੇ ਇਸ ਗੱਲ ਦਾ ਉੱਥੇ ਜਾ ਕੇ ਕਿਤਾਬਾਂ ਖਰੀਦੋ ਕਿ ਇਸ ਸਥਾਨ ਦਾ ਇਤਿਹਾਸ ਕੀ ਕੀ ਹੈ। ਸਮੇਂ ਦਾ ਹੁਕਮਰਾਨ ਹੈ ਦਾਰਾ ਸ਼ਿਕੋ ਨੂੰ ਜੇਕਰ ਖਾਣੇ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਦਿੱਤਾ ਜਾਂਦਾ ਹੈ, ਕਿਤੋਂ ਇਲਾਜ ਨਹੀਂ ਹੁੰਦਾ, ਗੁਰੂ ਹਰ ਰਾਏ ਮਹਾਰਾਜ ਪਾਤਸ਼ਾਹ ਦੇ ਘਰ ਤੋਂ ਆ ਕੇ ਉਹ ਦਵਾਈ ਖਾਂਦਾ ਹੈ। ਕੀਰਤਪੁਰ ਸਾਹਿਬ ਦੀ ਧਰਤੀ ਉੱਤੇ ਦਵਾਖਾਨਾ। ਇਹੀ ਕਾਰਨ ਬਣੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਦੇ ਘਰ ਪੰਜ ਪੁੱਤਰਾਂ ਦਾ ਜਨਮ ਹੁੰਦਾ ਹੈ। ਬਾਬਾ ਗੁਰਦਿੱਤਾ ਜੀ, ਬਾਬਾ ਤੇਜਭਾਨ, ਸੂਰਜਮਲ, ਅਣੀ ਰਾਏ, ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ। ਧਿਆਨ ਨਾਲ ਸੁਣਿਓ। ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ, ਗੁਰੂ ਰਾਮਦਾਸ ਮਹਾਰਾਜ ਦੇ ਘਰ ਪੁੱਤ ਦਾ ਜਨਮ ਹੁੰਦਾ ਹੈ। ਤਿੰਨ ਪੁੱਤਰ ਨੇ, ਪ੍ਰਿਥੀ ਚੰਦ, ਮਹਾਦੇਵ ਤੇ ਗੁਰੂ ਅਰਜਨ ਦੇਵ ਮਹਾਰਾਜ। ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਇੱਕ ਪੁੱਤ ਦਾ ਜਨਮ ਹੁੰਦਾ ਹੈ, ਨਾਮ ਰੱਖਿਆ ਜਾਂਦਾ ਹੈ ਹਰਗੋਬਿੰਦ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਦੇ ਘਰ ਪੰਜ ਪੁੱਤਰਾਂ ਦਾ ਤੇ ਇੱਕ ਧੀ ਦਾ ਜਨਮ ਹੁੰਦਾ ਹੈ। ਬਾਬਾ ਗੁਰਦਿੱਤਾ ਜੀ, ਤੇਜਭਾਨ, ਅਣੀ ਰਾਏ, ਸੂਰਜਮਲ ਤੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ, ਭੈਣ ਬੀਬੀ ਵੀਰੋ। ਬਾਬਾ ਗੁਰਦਿੱਤਾ ਜੀ ਦੇ ਘਰ ਫਿਰ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ, ਇੱਕ ਤੇ ਧੀਰਮਲ ਹੈ, ਇੱਕ ਗੁਰੂ ਹਰ ਰਾਏ ਮਹਾਰਾਜ ਪਾਤਸ਼ਾਹ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੇ ਗੁਰਿਆਈ ਜਿਹੜੀ ਹੈ ਆਪਣੇ ਪੁੱਤ ਨੂੰ ਨਹੀਂ ਦਿੱਤੀ, ਆਪਣੇ ਪੋਤਰੇ ਗੁਰੂ ਹਰ ਰਾਏ ਮਹਾਰਾਜ ਨੂੰ ਦਿੱਤੀ ਹੈ। ਫਿਰ ਗੁਰੂ ਹਰ ਰਾਏ ਮਹਾਰਾਜ ਪਾਤਸ਼ਾਹ ਦੇ ਘਰ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ, ਰਾਮ ਰਾਏ ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ। ਮੈਂ ਫਿਰ ਜ਼ਿਕਰ ਕਰ ਦਵਾਂ, ਗੁਰੂ ਹਰਗੋਬਿੰਦ ਮਹਾਰਾਜ ਘਰ ਪੰਜ ਪੁੱਤਰ ਨੇ। ਪੰਜਵੇਂ ਪੁੱਤਰ ਸਭ ਤੋਂ ਵੱਡੇ ਬਾਬਾ ਗੁਰਦਿੱਤਾ ਜੀ ਨੇ। ਬਾਬਾ ਗੁਰਦਿੱਤਾ ਜੀ ਦੇ ਘਰ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ, ਧੀਰਮਲ, ਉਹੀ ਧੀਰਮਲ ਜਿਹੜਾ ਸ਼ੀਹੇ ਮਸੰਦ ਰਾਹੀਂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੇ ਗੋਲੀ ਚਲਵਾਉਂਦਾ ਹੈ। ਧੀਰਮਲ ਤੇ ਗੁਰੂ ਹਰ ਰਾਏ ਮਹਾਰਾਜ। ਗੁਰੂ ਹਰ ਰਾਏ ਮਹਾਰਾਜ ਪਾਤਸ਼ਾਹ ਦੇ ਘਰ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ, ਰਾਮ ਰਾਏ, ਉਹੀ ਰਾਮ ਰਾਏ ਜਿਹੜਾ ਗੁਰੂ ਘਰ ਚੋਂ ਕੱਢਿਆ ਹੋਇਆ ਸੀ। ਜਦੋਂ ਔਰੰਗਜ਼ੇਬ ਦੇ ਦਰਬਾਰ 'ਚ ਜਾਂਦਾ ਹੈ ਤੇ ਪੰਕਤੀਆਂ ਦੇ ਅਰਥ ਗਲਤ ਕਰਦਾ ਹੈ। ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਬੇਈਮਾਨ ਦੀ ਕਹਿੰਦਾ ਹੈ। ਗੁਰੂ ਹਰ ਰਾਏ ਮਹਾਰਾਜ ਪਾਤਸ਼ਾਹ ਤੱਕ ਖਬਰ ਪਹੁੰਚਦੀ ਹੈ ਕਿ ਤੁਹਾਡੇ ਪੁੱਤਰ ਨੇ ਆਹ ਕੰਮ ਕੀਤਾ ਹੈ। ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਸੀ, ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਆਪਣੀਆਂ ਇਨਾਮ ਲੈਣ ਦੇ ਚੱਕਰ ਵਿੱਚ। ਉਹੀ ਰਾਮ ਰਾਏ ਨੂੰ ਕੱਢਿਆ। ਗੁਰਿਆਈ ਜਿਹੜੀ ਹੈ ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਨੂੰ ਮਿਲਦੀ ਹੈ ਤੇ ਗੁਰੂ ਹਰ ਰਾਏ ਮਹਾਰਾਜ ਪਾਤਸ਼ਾਹ ਪ੍ਰਚਾਰ ਦੀ ਸੇਵਾ ਦਿੱਲੀ ਦੀ ਅੱਠਵੇਂ ਗੁਰਦੇਵ ਮਹਾਰਾਜ ਦੀ ਲਾਉਂਦੇ ਨੇ। ਦਿੱਲੀ ਚ ਰਹਿ ਗੁਰਮਤਿ ਦਾ ਪ੍ਰਚਾਰ ਕੀਤਾ।
ਗੁਰਮਤਿ ਦਾ ਜਦੋਂ ਪ੍ਰਚਾਰ ਕੀਤਾ ਇਸ ਇਲਾਕੇ ਦੇ ਵਿੱਚ, ਦਿੱਲੀ ਦੇ ਵਿੱਚ, ਉਦੋਂ ਇੱਕ ਮਹਾਂਮਾਰੀ, ਵੱਡੀ ਇੱਕ ਬਿਮਾਰੀ ਫੈਲੀ ਜਿਹਨੂੰ ਚੇਚਕ ਦੀ ਬਿਮਾਰੀ ਕਹਿੰਦੇ ਸਨ। ਅੱਜ ਅਸੀਂ ਆਪਣੇ ਬੱਚਿਆਂ ਨੂੰ GNM ਕਰਵਾ ਲਈ, ਬੱਚਿਆਂ ਨੂੰ BSc ਕਰਾ ਲਈ, ਅਸੀਂ ਮੈਡੀਕਲ ਦੀਆਂ ਐਡੀਆਂ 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 ਵੱਡੀਆਂ ਪੜ੍ਹਾਈਆਂ ਕਰਵਾ ਲਈਆਂ, ਆ ਫਿਰ ਵੀ ਸਾਡੇ ਮਨ ਦੇ ਵਿੱਚ ਇਹ ਬੈਠੀ ਹੈ ਕਿ ਇਹ ਮਾਤਾ ਨਿਕਲੀ ਹੋਈ ਹੈ। ਇਹ ਮਾਤਾ ਨਹੀਂ, ਤੁਸੀਂ ਮੇਰੇ ਨਾਲ ਵੱਧ ਪੜ੍ਹੇ ਲਿਖੇ ਹੋ। ਜਦੋਂ ਸਰੀਰ ਦੇ ਅੰਦਰ ਗਰਮੀ ਵੱਧਦੀ ਹੈ, ਉਹ ਛਾਲਿਆਂ ਦੇ ਰੂਪ 'ਚ ਬਾਹਰ ਆਉਂਦੀ ਹੈ। ਇਹ ਬਿਮਾਰੀ ਹੈ। ਉਸ ਸਮੇਂ ਇਹ ਬਿਮਾਰੀ ਜਿਹੜੀ ਹੈ ਫੈਲੀ ਦਿੱਲੀ ਦੀ ਧਰਤੀ ਉੱਤੇ। ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਨੇ ਜਿੱਥੇ ਲੋਕਾਂ ਦਾ ਦਵਾ ਦਾਰੂ ਦੇ ਨਾਲ ਜਿਨ੍ਹਾਂ ਨੂੰ ਲੋਕਾਂ ਨੂੰ ਠੀਕ ਕੀਤਾ, ਉੱਥੇ ਗੁਰਬਾਣੀ ਨੂੰ ਸੁਣਾ ਕੇ, ਗੁਰਬਾਣੀ ਦਾ ਪ੍ਰਚਾਰ ਕਰਕੇ ਲੋਕਾਂ ਦੇ ਤਪਦੇ ਹੋਏ ਹਿਰਦਿਆਂ ਨੂੰ ਠਾਰਿਆ ਵੀ ਹੈ। ਇਸੇ ਬਿਮਾਰੀ ਦਾ ਭਿਆਨਕ ਅਸਰ ਜਿਹੜਾ ਹੈ, 8 ਸਾਲ ਕੁਝ ਮਹੀਨੇ ਦੀ ਉਮਰ ਹੈ, 3-4 ਮਹੀਨੇ ਲਿਖਦੇ ਨੇ ਇਤਿਹਾਸਕਾਰ, ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਦੇ ਉੱਤੇ ਇਸ ਬਿਮਾਰੀ ਦਾ ਅਸਰ ਹੋਇਆ, ਜਿਹਦੇ ਕਰਕੇ ਇਹਨਾਂ ਨੂੰ ਸਰੀਰਕ ਚੋਲਾ ਜਿਹੜਾ ਹੈ ਉਹ ਤਿਆਗਣਾ ਪਿਆ, ਦੁਨੀਆ ਦੇ ਉੱਤੋਂ ਗਏ। ਉੱਥੇ ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਨੇ ਫਿਰ ਇੱਕ ਆਵਾਜ਼ ਦਿੱਤੀ ਸੀ, ਬਾਬਾ ਵਸੇ ਗ੍ਰਾਮ ਬਕਾਲੀ, ਜਿਹੜੀ ਬਾਅਦ ਵਿੱਚ ਗੁਰਿਆਈ ਦੀ ਜ਼ਿੰਮੇਵਾਰੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੂੰ ਮਿਲਦੀ ਹੈ। ਜੀਵਨ ਬਿਉਰਾ ਘੱਟੋ ਘੱਟ ਗੁਰੂ ਸਾਹਿਬਾਨ ਦਾ ਜ਼ਰੂਰ ਯਾਦ ਰੱਖੋ, ਪ੍ਰਿੰਟ ਆਊਟ ਕਢਵਾਓ, ਉਹਨੂੰ ਆਪਣੇ ਘਰਾਂ ਵਿੱਚ ਜ਼ਰੂਰ ਲਗਾਓ। ਜੀਵਨ ਬਿਉਰੇ ਨੂੰ ਰੋਜ਼ਾਨਾ ਪੜ੍ਹੋ। ਬੱਚਿਆਂ ਨੂੰ ਉਹ ਜੀਵਨ ਬਿਉਰਾ ਜਿਹੜਾ ਹੈ ਘੱਟੋ ਘੱਟ ਉਂਗਲੀਆਂ ਟਿਪਸ ਦੇ ਉੱਤੇ ਸਾਨੂੰ ਗੁਰੂ ਸਾਹਿਬਾਨ ਦੇ ਨਾਮ, ਉਹਨਾਂ ਦਾ ਜੀਵਨ ਬਿਉਰਾ ਜਿਹੜਾ ਹੈ ਸਾਨੂੰ ਯਾਦ ਰਹੇ। ਆਪਣੇ ਇਤਿਹਾਸ ਨੂੰ ਕਦੇ ਭੁੱਲੀਏ ਨਾ, ਗੁਰਬਾਣੀ ਨੂੰ ਕਦੇ ਭੁੱਲੀਏ ਨਾ। ਇਤਿਹਾਸ ਦੇ ਗੁਰਬਾਣੀ ਦੇ ਲੜ ਦੇ ਨਾਲ ਹਮੇਸ਼ਾ ਲੱਗ ਕੇ ਰਹੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਅਰਦਾਸ ਦਾ ਤੀਸਰਾ ਪਹਿਰਾ ਪੜ੍ਹਦੇ ਹਾਂ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ। ਯਾਦ ਰੱਖਿਓ, ਇਹ ਜਿਹੜੀ ਪਹਿਰੇ ਦੇ ਅੰਦਰ ਜਿਹੜੇ ਜਿੰਨੇ ਵੀ ਸ਼ਬਦ ਆ ਰਹੇ ਹਨ ਉਹ ਸਾਰੇ ਬਹੁਵਚਨ ਹਨ। ਇਤਨੀ ਗੱਲ ਹੋਈ ਕਿ ਜਿਸ ਸਿੰਘ ਨੇ ਆਪਣੇ ਬੰਦ ਬੰਦ ਕਟਾਈ, ਪਰ ਜਦੋਂ ਅਸੀਂ ਇਹ ਸ਼ਬਦ ਵਰਤਦੇ ਹਾਂ, ਪੜ੍ਹਦੇ ਹਾਂ, ਤੇ ਸਾਡਾ ਸਿੱਧਾ ਜਿਹੜਾ ਧਿਆਨ ਹੈ ਉਹ ਭਾਈ ਮਨੀ ਸਿੰਘ ਵੱਲ ਜਾਂਦਾ ਹੈ। ਰੋਜ਼ਾਨਾ ਸ਼ਾਮ ਨੂੰ ਗੁਰਮਤਿ ਵਿਚਾਰ ਗੁਰਦੁਆਰਾ ਸਾਹਿਬ ਵਿਖੇ ਹੁੰਦੀ ਹੈ। ਛੋਟੇ ਘੱਲੂਘਾਰੇ, ਵੱਡੇ ਘੱਲੂਘਾਰੇ ਦੀ ਇਤਿਹਾਸਿਕ ਵਿਚਾਰ ਵੀ ਇੱਥੇ ਹੋਈ ਹੈ।
ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ 1716 ਦੇ ਵਿੱਚ ਹੋ ਜਾਂਦੀ ਹੈ। ਉਸ ਤੋਂ ਬਾਅਦ ਸਿੱਖ ਕੌਮ ਨੇ ਆਪਣਾ ਬੜਾ ਪੈਂਡਾ ਬਿਖੜਾ ਜਿਹੜਾ ਹੈ ਉਹ ਤੈਅ ਕੀਤਾ ਹੈ। ਸਿੱਖਾਂ ਦੇ ਸਿਰਾਂ ਦੇ ਮੁੱਲ ਤੱਕ ਰੱਖੇ ਗਏ, ਆਪਣੇ ਘਰ-ਬਾਰ ਨੂੰ ਸਿੱਖਾਂ ਨੂੰ ਛੱਡਣਾ ਪਿਆ। ਗੱਲ ਆਉਂਦੀ ਹੈ 1726 ਈਸਵੀ ਦੀ, ਜਦੋਂ ਖਾਨ ਬਹਾਦਰ ਜ਼ਕਰੀਆ ਖਾਨ ਲਾਹੌਰ ਦੇ ਤਖਤ ਦੇ ਉੱਤੇ ਬੈਠਦਾ ਹੈ ਨਾ, ਸ਼ਾਇਦ ਇਹਨੂੰ ਪਹਿਲਾਂ ਹੀ ਮਿਲੀ ਹੁੰਦੀ ਹੈ ਇਸ ਗੱਲ ਦੀ ਕਿ ਸਿੱਖਾਂ ਦਾ ਕੁਰੀਆ ਖੋਜ ਮਿਟਾਉਣਾ ਹੈ। ਸਿੱਖਾਂ ਨੇ ਇੱਕ ਵਿਉਂਤਬੰਦੀ ਕੀਤੀ, ਸਰਬੱਤ ਖਾਲਸਾ ਪਹਿਲਾਂ ਇਕੱਠਾ ਕੀਤਾ 1726 ਦੇ ਵਿੱਚ। ਉਸ ਤੋਂ ਬਾਅਦ ਕੁਝ ਮਤੇ ਜਿਹੜੇ ਹਨ ਉਹ ਪਾਸ ਕੀਤੇ ਗਏ। ਸਿੱਖ ਕੌਮ ਨੇ ਇੱਕ ਲੀਡਰਸ਼ਿਪ ਦੇਖੀਏ ਕਿੰਨੇ ਕਮਾਲ ਦੀ ਹੈ। ਭਾਈ ਮਨੀ ਸਿੰਘ ਮਹਾਨ ਗੁਰਸਿੱਖਾਂ ਨੇ ਇੱਕ ਕਿਰਪਾ ਕੀਤੀ। ਖਾਨ ਬਹਾਦਰ ਜ਼ਕਰੀਆ ਖਾਨ ਦੇ ਵੇਲੇ ਦੋ ਤਰ੍ਹਾਂ ਦੇ ਸਿੱਖ ਸਨ, ਜਿਹੜੇ ਆਮ ਘਰਾਂ ਵਿੱਚ ਰਹਿੰਦੇ ਸਨ, ਉਹਨਾਂ ਨੂੰ ਮਿਲਵਰਤਨੀਏ ਸਿੱਖ ਕਿਹਾ ਜਾਂਦਾ ਸੀ, ਜਿਹੜਾ ਥੋੜ੍ਹਾ ਬਹੁਤਾ ਸਰਕਾਰ ਦੇ ਨਾਲ ਥੋੜ੍ਹੀ ਬਹੁਤੀ ਇਹਨਾਂ ਦੀ ਆਪਸੀ ਗੱਲਬਾਤ ਵੀ ਹੈ ਸੀ। ਕੁਝ ਸਿੱਖ ਉਹ ਸਨ ਜਿਹੜੇ ਜੰਗਲਾਂ ਵਿੱਚ ਰਹਿੰਦੇ ਸਨ, ਘਰ-ਬਾਰ ਛੱਡ ਕੇ ਸਰਕਾਰ ਦੇ ਖਿਲਾਫ ਬਗਾਵਤ ਕਰਦੇ ਸਨ, ਉਹਨਾਂ ਨੂੰ ਨਾ ਮਿਲਵਰਤਨੀਏ ਸਿੱਖ ਕਿਹਾ ਜਾਂਦਾ ਸੀ। ਸਿੱਖਾਂ ਨੇ ਇੱਕ ਵਿਉਂਤਬੰਦੀ ਕੀਤੀ। ਜ਼ਕਰੀਆ ਖਾਨ ਖਾਨ ਬਹਾਦਰ ਨੂੰ ਕਹਿਣ ਲੱਗੇ, ਕਹਿੰਦੇ ਅਸੀਂ ਸਿੱਖ ਸੰਗਤਾਂ ਜਿਹੜੀਆਂ ਹਨ ਇਕੱਠੀਆਂ ਕਰਕੇ ਸਲਾਹ ਮਸ਼ਵਰਾ ਕਰਨਾ ਹੈ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ। ਇੱਕ ਚਿੱਠੀ ਪਾਈ ਜਾਂਦੀ ਹੈ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਕਿ ਸਰਕਾਰ ਜਿਹੜੀ ਹੈ ਸਾਡੇ ਉੱਤੇ ਕੋਈ ਅਟੈਕ ਨਾ ਕਰੇ, ਕੋਈ ਸਾਡੇ ਉੱਤੇ ਹਮਲਾ ਨਾ ਕਰੇ। ਪਹਿਲਾਂ ਥੋੜ੍ਹਾ ਕੁ ਇਹ ਗੱਲਬਾਤ ਕਰਦਾ ਹੈ ਜ਼ਕਰੀਆ ਖਾਨ, ਫਿਰ ਕਹਿੰਦਾ ਤੁਹਾਨੂੰ ਸੰਗਤ ਇਕੱਠੀ ਕਰਨ ਦੀ ਆਗਿਆ ਹੈ, ਪਰ ਮੈਂ 5000 ਰੁਪਈਆ ਜਿਹੜਾ ਤੁਹਾਡੇ ਕੋਲ ਜੁਰਮਾਨਾ ਲਵਾਂਗਾ, ਇਸ ਚੀਜ਼ ਦਾ ਪੈਸੇ ਲਵਾਂਗਾ। ਸਿੱਖ ਸੰਗਤਾਂ ਉਸ ਸਮੇਂ ਦੋ ਵੱਡੇ ਦਿਨਾਂ ਨੂੰ ਜਿਹੜਾ ਸੀ ਉਹ ਜੁੜਦੀਆਂ ਹੁੰਦੀਆਂ ਸਨ ਗੁਰੂ ਘਰ ਦੇ ਅੰਦਰ। ਇਹਦਾ ਕਿਸੇ ਤਿਉਹਾਰ ਦੇ ਨਾਲ ਮਤਲਬ ਸੰਬੰਧ ਨਹੀਂ ਹੈ, ਪਰ ਦੋ ਐਸੇ ਦਿਨ ਸਨ ਜਿਹੜੇ ਆਮ ਲੋਕਾਂ 'ਚ ਬੜੇ ਪ੍ਰਚਲਿਤ ਸਨ। ਇੱਕ ਸੀ ਦੀਵਾਲੀ ਤੇ ਇੱਕ ਸੀ ਵਿਸਾਖੀ। ਦੀਵਾਲੀ ਵਾਲੇ ਦਿਨ ਇਹਨਾਂ ਨੇ ਇੱਕ ਮਤਾ ਪਾਸ ਕੀਤਾ ਕਿ ਅਸੀਂ ਦੀਵਾਲੀ ਵਾਲੇ ਦਿਨ ਇੱਥੇ ਇਕੱਠੀਆਂ ਕਰਾਂਗੇ ਸੰਗਤਾਂ ਨੂੰ। ਇਹਨਾਂ ਨੂੰ ਇਕੱਠਿਆਂ ਹੋਣ ਦੀ ਇੱਕ ਆਗਿਆ ਦੇ ਦਿੱਤੀ ਗਈ, ਪਰ ਇਹਨਾਂ ਨੂੰ ਇੱਕ ਹੋਰ ਸ਼ਹਿ ਦਿੱਤੀ ਗਈ ਇਹ ਲਖਪਤ ਰਾਏ ਨੂੰ ਕਿ ਆਪਣੀਆਂ ਫੌਜਾਂ ਲੈ ਕੇ ਸਿੱਖਾਂ ਦੇ ਉੱਤੇ ਹਮਲਾ ਕਰ ਦੇ। ਇਹ ਇਕੱਠੇ ਬੈਠੇ ਹੋਏ ਨੇ, ਹੁਣ ਇਹਨਾਂ ਨੂੰ ਇਕੱਠਿਆਂ ਨੂੰ ਖਤਮ ਕਰਨ ਦਾ ਇੱਕੋ ਮੌਕਾ ਹੈ। ਭਾਈ ਮਨੀ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਿਆ। ਸਰਦਾਰ ਚੜ੍ਹਤ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ ਆਦਿਕ ਸਿੱਖਾਂ ਨੂੰ ਚਿੱਠੀਆਂ ਲਿਖ ਦਿੱਤੀਆਂ ਗਈਆਂ ਕਿ ਸਿੱਖ ਸੰਗਤਾਂ ਜਿਹੜੀਆਂ ਹਨ ਇਕੱਠੀਆਂ ਨਾ ਹੋਣ, ਇਹਨਾਂ ਦੀ ਇੱਕ ਸਾਜ਼ਿਸ਼ ਹੈ, ਸਾਨੂੰ ਖਤਮ ਕਰਨਗੇ। ਸੰਗਤਾਂ ਨਾ ਇਕੱਠੀਆਂ ਹੋਈਆਂ, ਜਿਹੜਾ ਦਰਸ਼ਨੀ ਭੇਟਾ ਸੀ ਉਹ ਭੇਟਾ ਜਿਹੜੀ ਸੀ ਨਾ ਇਕੱਠੀ ਹੋ ਸਕੀ।
ਜਿਹੜਾ 5000 ਰੁਪਇਆ ਜ਼ਕਰੀਆ ਖਾਨ ਨੂੰ ਦੇਣਾ ਸੀ, ਉਹ ਇਕੱਠਾ ਨਾ ਹੋ ਸਕਿਆ। ਜ਼ਕਰੀਆ ਖਾਨ ਕਹਿੰਦਾ ਪੈਸੇ ਦਿਓ। ਇਹ ਕਹਿਣ ਲੱਗੇ, ਕਹਿੰਦੇ ਸਾਡੀਆਂ ਸੰਗਤਾਂ ਜਿਹੜੀਆਂ ਹਨ ਇਕੱਠੀਆਂ ਨਹੀਂ ਹੋ ਸਕੀਆਂ, ਸਾਡੇ ਕੋਲ ਪੈਸਾ ਜੁੜਿਆ ਨਹੀਂ, ਤੈਨੂੰ ਪੈਸਾ ਮਿਲ ਜਾਏਗਾ। ਇਸ ਤਰ੍ਹਾਂ ਕਰ, ਦੀਵਾਲੀ ਤੇ ਲੰਘ ਗਈ, ਸਾਨੂੰ ਵਿਸਾਖੀ ਦੇ ਉੱਤੇ ਸੰਗਤਾਂ ਇਕੱਠੀਆਂ ਕਰਨ ਦਾ ਸਾਨੂੰ ਇੱਕ ਮੌਕਾ ਦੇ। ਭਾਈ ਮਨੀ ਸਿੰਘ ਹੋਰਾਂ ਨੇ ਕਿਹਾ। ਚਲੋ ਮਤਾ ਪਾਸ ਹੋਇਆ। ਫਿਰ ਇਹਨਾਂ ਨੇ ਕੀ ਕੀਤਾ ਕਿ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਆਪਣੀ ਸੰਗਤਾਂ ਇਕੱਠੀਆਂ ਕਰਨ ਵਾਸਤੇ ਵਿਸਾਖੀ ਦਾ ਦਿਨ ਚੁਣਿਆ। ਫਿਰ ਇਹਨਾਂ ਨੇ ਇੱਕ ਸਾਜ਼ਿਸ਼ ਖੇਡੀ ਗਈ ਕਿ ਸਿੱਖਾਂ ਨੂੰ ਖਤਮ ਕੀਤਾ ਜਾਏ। ਸਿੱਖਾਂ ਨੂੰ ਫਿਰ ਚਿੱਠੀਆਂ ਪਾ ਦਿੱਤੀਆਂ ਗਈਆਂ, ਇਕੱਠੇ ਨਾ ਹੋਏ ਮਾਰਨਗੇ ਸਾਨੂੰ, ਖਤਮ ਕਰਨਗੇ। ਦੋ ਵਾਰ ਇਹਨਾਂ ਨੇ ਕੀਤਾ। ਲਖਪਤ ਰਾਏ ਫੌਜਾਂ ਲੈ ਕੇ ਆਏ, ਸਿੱਖ ਸੰਗਤਾਂ ਦਾ ਕੁਝ ਜਾਨੀ ਨੁਕਸਾਨ ਵੀ ਹੋਇਆ। ਹੁਣ ਜ਼ਕਰੀਆ ਖਾਨ ਨੂੰ ਇਹਨੂੰ ਇੱਕ ਤਰੀਕਾ ਮਿਲ ਗਿਆ, ਕਾਰਨ ਮਿਲ ਗਿਆ। ਇਹ ਸ਼ੁਰੂ ਤੋਂ ਇਹਨਾਂ ਨੇ ਗੰਦੀ ਰਾਜਨੀਤੀ ਖੇਡੀ ਹੈ। ਜਿਵੇਂ ਪੰਚਮ ਪਾਤਸ਼ਾਹ ਮਹਾਰਾਜ ਨੂੰ ਇਹਨਾਂ ਨੇ ਧੋਖੇ ਦੇ ਨਾਲ ਗ੍ਰਿਫਤਾਰ ਕੀਤਾ ਸੀ। ਇਹਨਾਂ ਨੇ ਇਲਜ਼ਾਮ ਲਾਇਆ ਭਾਈ ਮਨੀ ਸਿੰਘ ਦੇ ਉੱਤੇ ਕਿ ਇਹਨਾਂ ਨੇ ਸਰਕਾਰ ਦੇ ਨਾਲ ਕੌਲ ਕਰਕੇ, ਸਰਕਾਰ ਦੇ ਨਾਲ ਵਾਅਦਾ ਕਰਕੇ ਇਹਨਾਂ ਨੇ ਆਪਣੇ ਵਾਅਦੇ ਨੂੰ ਤੋੜਿਆ ਹੈ। ਦੂਸਰਾ, ਇਹਨਾਂ ਨੂੰ ਜੋ ਜੁਰਮਾਨਾ ਇਹਨਾਂ ਨੇ ਦੇਣਾ ਸੀ ਇਹਨਾਂ ਨੇ ਨਹੀਂ ਭਰਿਆ, ਕਿਉਂਕਿ ਜਦੋਂ ਦੂਸਰੇ ਜੁਰਮਾਨੇ ਦੀ ਗੱਲ ਕੀਤੀ ਨਾ, ਸਾਨੂੰ ਦੂਸਰੀ ਵਾਰ ਸਿੱਖ ਸੰਗਤਾਂ ਇਕੱਠੀਆਂ ਕਰਨ ਦਾ ਹੁਕਮ ਦੇ, ਇਹ ਮੁੱਕਰ ਗਿਆ, ਕਹਿੰਦਾ 5000 ਨਹੀਂ, ਹੁਣ ਮੈਂ 10,000 ਲਵਾਂਗਾ। ਜ਼ਕਰੀਆ ਖਾਨ ਕਹਿਣ ਲੱਗਿਆ। ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਨਿਖਾਸ ਚੌਂਕ ਲਾਹੌਰ ਦੇ ਵਿੱਚ ਲਿਜਾਇਆ ਗਿਆ, ਨਾਲ ਕਈ ਗੁਰਸਿੱਖ ਸਨ। ਭਾਈ ਮਨੀ ਸਿੰਘ ਦੇ 12 ਭਰਾ ਸਨ ਜੀ। 12 ਭਰਾ ਦੇ ਵਿੱਚੋਂ 11 ਭਰਾ ਇਹਨਾਂ ਦੇ ਸਿੱਖ ਕੌਮ ਲਈ ਇਹ ਸ਼ਹੀਦ ਹੋਏ ਨੇ ਇੱਕੋ ਪਰਿਵਾਰ ਦੇ ਵਿੱਚੋਂ, ਜਿਨ੍ਹਾਂ 'ਚੋਂ ਭਾਈ ਦਿਆਲਾ ਜੀ, ਭਾਈ ਦਿਆਲਾ ਜੀ ਦੇ ਨਾਲ ਇਹ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਜੋ ਨਿਕਲਦੇ ਨੇ ਭਾਈ ਮਹਾਂ ਸਿੰਘ, ਉਹ ਵੀ ਇਹਨਾਂ ਦਾ ਭਰਾ ਹੈ। ਆਦਿਕ ਇਹਨਾਂ ਦੇ 11 ਭਰਾ ਜਿਹੜੇ ਹਨ ਉਹ ਸਿੱਖ ਕੌਮ ਲਈ ਇਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਤੇ ਯਾਦ ਰੱਖਣਾ, ਕੱਲਾ ਇਹਨਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਨਾਲ ਜਿਹੜਾ ਹੈ ਉਹ ਸੰਬੰਧ ਨਹੀਂ ਜੁੜਦਾ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਇਹ ਗੁਰੂ ਘਰ ਦੇ ਨਾਲ ਜੁੜੇ ਹੋਏ ਹਨ। ਖੈਰ, ਇਹਨਾਂ ਨੂੰ ਲਾਹੌਰ ਵਿੱਚ ਜਾ ਗ੍ਰਿਫਤਾਰ ਕਰਕੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਤੇ ਸਵਾਲ ਜੋ ਹਮੇਸ਼ਾ ਰੱਖਦੇ ਹਨ ਕਿ ਜੇਕਰ ਇਹਨਾਂ ਦੇ ਲੀਡਰ ਨੂੰ ਖਤਮ ਕੀਤਾ ਜਾਏ, ਜੇਕਰ ਇਹਨਾਂ ਦਾ ਲੀਡਰ ਜਿਹੜਾ ਹੈ ਉਹ ਜੇਕਰ ਮੁਸਲਿਮ ਧਰਮ ਨੂੰ ਕਨਵਰਟ ਹੋ ਕੇ ਬਣ ਜਾਏ, ਤੇ ਜਿਹੜੇ ਬਾਕੀ ਭੋਲੇ ਭਾਲੇ ਸਿੱਖ ਨੇ ਉਹ ਆਪਣੇ ਆਪ ਜਿਹੜੇ ਨੇ ਉਹ ਮੁਸਲਮਾਨ ਬਣ ਜਾਣਗੇ। ਤੇ ਜਿਹੜਾ ਹੁਕਮ ਹੋਇਆ ਹੈ ਤੇ ਹੁਕਮ ਇਹ ਕੀਤਾ ਗਿਆ ਕਿ ਇਹਨਾਂ ਦੇ ਬੰਦ ਬੰਦ ਕੱਟੇ ਜਾਣ। ਤੇ ਯਾਦ ਰੱਖਿਓ, ਕੱਲਾ ਜਦੋਂ ਬੰਦ ਸ਼ੁਰੂ ਹੁੰਦਾ ਹੈ, ਉਂਗਲੀ ਦੇ ਇਹ ਤਿੰਨ ਪੋਟੇ ਨੇ, ਇੱਕ ਪੋਟੇ ਤੋਂ ਇੱਕ ਬੰਦ ਸ਼ੁਰੂ ਹੁੰਦਾ ਹੈ। ਭਾਈ ਮਨੀ ਸਿੰਘ ਦੇ ਬੰਦ ਬੰਦ ਕੱਟੇ ਗਏ। ਬੰਦ ਬੰਦ ਕੱਟ ਕੇ ਇਹਨਾਂ ਨੂੰ ਲਾਹੌਰ ਦੇ ਨਿਖਾਸ ਚੌਂਕ ਦੇ ਵਿੱਚ ਜਿਹੜਾ ਹੈ ਸ਼ਹੀਦ ਕੀਤਾ ਗਿਆ। ਜਿਹੜੇ ਕਾਰਜ ਕੀਤੇ ਇਹਨਾਂ ਨੇ, ਸਮਾਂ ਥੋੜਾ ਹੈ।
33 ਸਾਲ ਦੀ ਉਮਰ ਦੇ ਵਿੱਚ ਇਹ ਗੁਰੂ ਹਰ ਰਾਏ ਪਾਤਸ਼ਾਹ ਮਹਾਰਾਜ ਦੇ ਨਾਲ ਇਹ ਜੁੜਦੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਤੱਕ ਜਦੋਂ ਪਹੁੰਚਦੇ ਨੇ, 1666 ਵਿੱਚ ਖੰਡੇ ਬਾਟੇ ਦੀ ਪਹੁਲ ਲਈ ਹੈ, ਨਾਂ ਰੱਖਿਆ ਗਿਆ ਮਣੀ ਸਿੰਘ, ਨਾਂ ਪਹਿਲਾਂ ਸੀ ਮਣੀ ਰਾਮ। ਖੰਡੇ ਬਾਟੇ ਦੀ ਪਹੁਲ ਲੈਣ ਤੋਂ ਬਾਅਦ ਪਾਤਸ਼ਾਹ ਨੇ ਇਹਨਾਂ ਨੂੰ ਅੰਮ੍ਰਿਤਸਰ ਦੇ ਜਿਹੜਾ ਹੈ ਉਹ ਅਗਵਾਈ ਕਰਨ ਵਾਸਤੇ ਉਹਨਾਂ ਨੂੰ ਭੇਜਿਆ। ਬਾਬਾ ਬੁੱਢਾ ਸਾਹਿਬ ਤੋਂ ਬਾਅਦ ਭਾਈ ਗੁਰਦਾਸ ਜੀ ਜਿਹੜੇ ਨੇ ਉੱਥੋਂ ਦੇ ਹੈੱਡ ਗ੍ਰੰਥੀ ਬਣਦੇ ਨੇ। ਹਰਿਮੰਦਰ ਸਾਹਿਬ ਦੇ ਤੀਸਰੇ ਨੰਬਰ ਤੇ ਜਿਹੜੀ ਗ੍ਰੰਥੀ ਦੀ ਸੇਵਾ ਨਿਭਾਈ ਹੈ ਭਾਈ ਮਣੀ ਸਿੰਘ ਜੀ ਨੇ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਫੇਰ ਆਏ। ਜਦੋਂ ਮਹਾਰਾਜ ਦਾ ਪਰਿਵਾਰ ਇੱਥੋਂ ਨਿਕਲਦਾ ਹੈ ਅਨੰਦਪੁਰ ਦੇ ਕਿਲ੍ਹੇ ਦੇ ਵਿੱਚੋਂ, ਉਹਨਾਂ ਵਿੱਚੋਂ ਇੱਕ ਜਥੇ ਦੇ ਨਾਲ ਨਿਕਲਦੇ ਨੇ ਭਾਈ ਮਣੀ ਸਿੰਘ। ਤੇ ਮਹਾਰਾਜ ਦੀ ਇਹ ਸਟ੍ਰੈਟਜੀ ਤਿਆਰ ਸੀ। ਛੋਟੇ ਸਾਹਿਬਜ਼ਾਦੇ ਜਿਹੜੇ ਸਨ ਉਹ ਬਿਰਧ ਮਾਤਾ, ਮਾਤਾ ਗੁਜਰ ਕੌਰ ਦੇ ਨਾਲ ਨਿਕਲੇ ਨੇ। ਜਦੋਂ ਪਰਿਵਾਰ ਵਿਛੜਿਆ ਤੇ ਭਾਈ ਮਣੀ ਸਿੰਘ ਜਿਹੜੇ ਮਾਤਾ ਜੀ ਦੇ ਨਾਲ ਜਿਹੜੇ ਨੇ ਉਹ ਦਿੱਲੀ ਨੂੰ ਰਵਾਨਾ ਹੋ ਜਾਂਦੇ ਨੇ। ਜਦੋਂ ਪਾਤਸ਼ਾਹ ਮਹਾਰਾਜ ਮੁਕਤਸਰ ਦੀ ਜੰਗ ਤੋਂ ਬਾਅਦ ਦਮਦਮਾ ਸਾਹਿਬ ਦੀ ਧਰਤੀ ਉੱਤੇ ਪਹੁੰਚਦੇ ਨੇ, ਲਿਖਾਈ ਬੜੀ ਸੋਹਣੀ ਸੀ ਭਾਈ ਮਣੀ ਸਿੰਘ ਦੀ। ਅਨੰਦਪੁਰ ਦੀ ਧਰਤੀ ਦੇ ਉੱਤੇ ਰਹਿ ਕੇ ਜਦੋਂ ਗੁਟਕੇ ਸਾਹਿਬ ਤਿਆਰ ਹੋਇਆ ਕਰਨੇ, ਉਹਨਾਂ ਦੇ ਵਿੱਚ ਵੀ ਭਾਈ ਮਣੀ ਸਿੰਘ ਨੇ ਆਪਣੀ ਹੱਥ ਲਿਖਤ ਜਿਹੜੇ ਸਨ ਗੁਟਕੇ ਸਾਹਿਬ ਸਿੱਖ ਸੰਗਤਾਂ ਤੱਕ ਭੇਜਿਆ ਕਰਨੇ। ਦਮਦਮਾ ਸਾਹਿਬ ਦੀ ਧਰਤੀ ਤੇ ਰਹਿ ਕੇ ਨੌਵੇਂ ਪਾਤਸ਼ਾਹ ਦੀ ਬਾਣੀ ਜਿਹੜੀ ਸੀ ਇਸ ਬਾਣੀ 'ਚ ਦਰਜ ਨਹੀਂ ਸੀ, ਕਿਉਂਕਿ 1604 ਤੱਕ ਉਹ ਸਰੂਪ ਸਾਡੇ ਕੋਲ ਸੀ ਜਿਸ ਵਿੱਚ ਪੰਜਵੇਂ ਪਾਤਸ਼ਾਹ ਤੱਕ ਦੀ ਬਾਣੀ ਦਰਜ ਹੈ। ਨੌਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਦੀ ਬਾਣੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਵਿੱਚ ਐਡ ਕਰਾਈ ਗਈ। ਉਹਦੇ ਲਿਖਾਰੀ ਥਾਪਿਆ ਗਿਆ ਭਾਈ ਮਣੀ ਸਿੰਘ ਨੂੰ। ਇਹਨਾਂ ਨੇ ਫਿਰ ਇੱਥੇ ਗੁਟਕਾ ਸਾਹਿਬ ਜਿਹੜੇ ਹਨ ਬਣਾ ਕੇ ਸਿੱਖ ਸੰਗਤਾਂ ਵਿੱਚ ਵੰਡੇ। ਸਾਡੇ ਇਤਿਹਾਸ ਨਾਲ ਖਿਲਵਾੜ ਬੜਾ ਹੋਇਆ ਜੀ। ਇਹ ਗੱਲ ਪ੍ਰਚਲਿਤ ਅੱਜ ਕੀਤੀ ਜਾਂਦੀ ਹੈ, ਪ੍ਰਚਾਰਕਾਂ ਵੱਲੋਂ ਸਟੇਜਾਂ ਦੇ ਉੱਤੇ ਸੁਣਾਈ ਜਾਂਦੀ ਹੈ, ਜੇਕਰ ਭਾਈ ਮਣੀ ਸਿੰਘ ਨੇ ਸਮੁੱਚੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਤੋੜ ਤੋੜ ਕੇ ਗੁਟਕੇ ਸਾਹਿਬ ਬਣਾਏ ਸੀ ਤਾਂ ਇਹਨਾਂ ਦੇ ਬੰਦ ਬੰਦ ਕੱਟੇ ਗਏ ਸਨ। ਪਰ ਇਹ ਸਾਰੀਆਂ ਇਹ ਝੂਠੀਆਂ ਗੱਲਾਂ ਨੇ। ਉਹ ਲੋਕ ਨੇ ਜਿਹੜੇ ਇਹ ਚੀਜ਼ ਨੂੰ ਹਮੇਸ਼ਾ ਤੋੜਦੇ ਨੇ ਕਿ ਇਹਨਾਂ ਦੇ ਸਾਡੇ ਇਤਿਹਾਸ ਨੂੰ ਕਿਤੇ ਨਾ ਕਿਤੇ ਜਿਹੜਾ ਗੰਦਲਾ ਕੀਤਾ ਜਾਂਦਾ ਹੈ। ਇਹ ਮਹਾਨ ਗੁਰਸਿੱਖਾਂ ਦੀ ਸ਼ਹਾਦਤ ਨੂੰ ਜਿਹੜਾ ਹੈ ਉਹ ਕੋਟਾਨ ਕੋਟ ਪ੍ਰਣਾਮ ਹੈ। ਸ਼ਹੀਦ ਕੀ ਜੋ ਮੌਤ ਹੈ ਵਹ ਕੌਮ ਕੀ ਹਯਾਤ ਹੈ। ਹਯਾਤ ਦਾ ਅਰਥ ਹੈ ਜ਼ਿੰਦਗੀ। ਸ਼ਹੀਦ ਕੀ ਜੋ ਮੌਤ ਹੈ ਵਹ ਕੌਮ ਕੀ ਹਯਾਤ ਹੈ। ਹਯਾਤ ਤੋ ਹਯਾਤ, ਵਹ ਮੌਤ ਵੀ ਹਯਾਤ ਹੈ। ਜ਼ਿੰਦਗੀ ਤੇ ਜ਼ਿੰਦਗੀ ਹੈ, ਪਰ ਉਹਨਾਂ ਦੀ ਜਿਹੜੀ ਕੀਤੀ ਹੋਈ ਕੁਰਬਾਨੀ ਜਿਹੜੀ ਹੈ ਉਹ ਵੀ ਇੱਕ ਕੌਮ ਨੂੰ ਜ਼ਿੰਦਗੀ ਦੇ ਕੇ ਜਾਂਦੀਆਂ ਨੇ। ਖੈਰ, ਭਾਈ ਮਨੀ ਸਿੰਘ ਨੂੰ ਜਿਹੜਾ ਹੈ ਬੰਦ ਬੰਦ ਕੱਟ ਕੇ 94 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੂੰ ਸ਼ਹੀਦ ਕੀਤਾ ਗਿਆ। ਐਸੇ ਮਹਾਨ ਗੁਰਸਿੱਖਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ।